ਸਤਿਕਾਰਯੋਗ ਹਲਕਾ ਨਿਵਾਸੀ ਮੇਰੇ ਵੀਰੋ, ਮੈਨੂੰ ਜਾਣ ਕੇ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਸੀ ਵੈਸੇ ਤੇ ਕਿ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਪੀ ਐਮ ਵਾਈ ਦੇ ਵਿੱਚ, ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਮੈਂ ਚਾਰ ਸੜਕਾਂ ਜਿਹੜੀਆਂ ਪਾਈਆਂ ਸਨ, ਜਿਹੜੀ ਜਿਵੇਂ ਸਵਾਜਪੁਰ ਤੋਂ ਲੈ ਕੇ ਵਾਇਆ ਫਿਰੋਜ਼ ਰੌਲੀਆ, ਨੱਥੂਪੁਰ, ਘੋੜੇਸ਼ਾਹਬਾਦ, ਰਾਣੀ ਪਿੰਡ ਤੇ ਬਾਉਂਡਰੀ ਵਾਲ ਜਿਹੜੀ ਬੇਗੋਵਾਲ ਨੂੰ ਜਾ ਲੱਗਦੀ ਹੈ। ਇੱਕ ਤਕਰੀਬਨ ਸੜਕ ਇਹ ਸੀ ਬਾਰਾਂ ਕਿਲੋਮੀਟਰ ਲੰਬੀ ਜੀ। ਇੱਕ ਸੜਕ ਸੀ ਜਿਹੜੀ ਫੌਜੀ ਕਲੋਨੀ ਤੋਂ ਲੈ ਕੇ ਗੁਰਦੁਆਰਾ ਟਾਹਲੀ ਸਾਹਿਬ ਤੋਂ ਕਰਾਲਾ, ਜਿਹੜਾ ਕਰਾਲਾ ਖੁਰਦ, ਕਰਾਲਾ ਕਲਾਂ ਜੀਟੀ ਰੋਡ ਨੂੰ, ਤੇ ਇੱਕ ਪਾਈ ਸੀ ਰਲਣਾ ਤੋਂ ਲੈ ਕੇ ਸ਼ਾਹਪੁਰ ਕੰਗਾ ਕਠਾਣਾ ਨੂੰ ਲੈ ਕੇ ਜੋੜਦੀ ਜਿਹੜੀ ਜਿਹੜੀ ਮੇਨ ਸੜਕ ਹੈ, ਸ਼ਾਹ ਸ਼ਰਫ ਦਸੂਹੇ ਵਾਲੀ ਸੜਕ ਨੂੰ ਜੋੜਦੀ ਹੈ, ਤੇ ਇੱਕ ਖੁੱਡੇ ਤੋਂ ਟਾਹਲੀ ਚੌਕ। ਇਹ ਚਾਰ ਸੜਕਾਂ ਦੋ ਹਜ਼ਾਰ ਇੱਕੀ ਦੀਆਂ ਪ੍ਰਧਾਨ ਮੰਤਰੀ ਯੋਜਨਾ 'ਚ ਪਾਸ ਨੇ। ਤੇ ਮੈਂ ਸਤਿਕਾਰਯੋਗ ਸਾਥੀਓ ਦੱਸਣਾ ਚਾਹੁੰਦਾ, ਸਮਾਂ ਜਿਹੜਾ ਤਕਰੀਬਨ ਇਹ ਤਿੰਨ ਸਾਲ ਦੀਆਂ ਸੜਕਾਂ ਪਹਿਲਾਂ ਦੀਆਂ ਪਾਸ ਨੇ, ਤੇ ਤਿੰਨ ਸਾਲ ਦਾ ਸਮਾਂ ਬੀਤਣ ਬਾਅਦ ਹੁਣ ਸਾਡੇ ਨਵੇਂ ਮੈਂਬਰ ਬਣੇ ਪਾਰਲੀਮੈਂਟ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਜਸਵੀਰ ਸਿੰਘ ਰਾਜਾ ਗਿੱਲ ਜੀ, ਇਹਨਾਂ ਨੇ ਉਦਘਾਟਨ ਕੀਤਾ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਮੈਂ ਬੇਨਤੀ ਕਰਦਾ ਕਿ ਇੱਕ ਸੜਕ ਦਾ ਜਿਹੜਾ ਤੁਸੀਂ ਉਦਘਾਟਨ ਕੀਤਾ, ਥੋੜ੍ਹੀਆਂ ਤਿੰਨ ਨੇ ਬਾਕੀ ਸੜਕਾਂ, ਉਹ ਵੀ ਉਦਘਾਟਨ ਕਰੋ ਤੇ ਕੰਮ ਲੋਕਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਸੜਕਾਂ ਦਾ ਪੁਰਾਣੀਆਂ ਦਾ ਬਹੁਤ ਮਾੜਾ ਹਾਲ ਹੈ। ਸਾਡੇ ਹਲਕੇ ਦੇ ਵਿੱਚ ਤਕਰੀਬਨ ਜਿਹੜੀਆਂ ਸਾਰੀਆਂ ਸੜਕਾਂ ਜਿਹੜੀਆਂ ਨੇ, ਜਿਨ੍ਹਾਂ ਦੀ ਬਾਰਿਸ਼ਾਂ ਦੇ ਕਾਰਨ ਜਾਂ ਲੇਟ ਰਿਪੇਅਰ ਹੋ ਰਹੀਆਂ ਨੇ, ਤੇ ਸੜਕਾਂ ਦਾ ਬਹੁਤ ਮੰਦਾ ਹਾਲ ਹੈ, ਲੋਕਾਂ 'ਚ ਹਾਹਾਕਾਰ ਹੈ। ਮੈਂ ਬੇਨਤੀ ਕਰਦਾ ਸਰਕਾਰ ਅੱਗੇ ਵੀ ਤੇ ਸਾਡੇ ਜਿਹੜੇ ਐਮਐਲਏ ਸਾਹਿਬ ਤੇ ਸਤਿਕਾਰਯੋਗ ਐਮਪੀ ਸਾਹਿਬ ਕਿ ਜਿੱਥੇ ਤੁਸੀਂ ਐਮਪੀ ਸਾਹਿਬ ਬਣ ਕੇ ਦੋ ਮਹੀਨਿਆਂ ਬਾਅਦ ਹੀ ਇਹ ਸੜਕ ਦਾ ਉਦਘਾਟਨ ਕੀਤਾ, ਤੂੰ ਇੱਦਾਂ ਦੀਆਂ ਹੋਰ ਲੈ ਕੇ ਆਓ ਦੋ ਮਹੀਨੇ 'ਚ ਕੋਈ ਨਵੀਆਂ ਸੜਕਾਂ। ਨਵੀਆਂ ਸੜਕਾਂ ਬਹੁਤ ਬਣਨ ਵਾਲੀਆਂ ਨੇ ਤੇ ਚਾਰ ਸਾਡੇ ਸਰਦਾਰ ਸੰਗਤ ਸਿੰਘ ਗਿੱਲੀਆਂ ਦੇ ਟਾਈਮ ਦੀਆਂ ਪਈਆਂ ਨੇ। ਤੁਸੀਂ ਕੋਈ ਨਵੀਂ ਸੜਕ ਪਾਓ, ਪਤਾ ਲੱਗੇ ਤੁਹਾਨੂੰ ਕਿ ਅਸੀਂ ਇਹ ਵੀ ਕੀਤਾ। ਜਿਹੜੀ ਦੋ ਮਹੀਨੇ 'ਚ ਨਵੀਂ ਪਾਰਲੀਮੈਂਟ ਸੜਕ ਨਹੀਂ ਬਣਦੀ, ਇੱਥੇ ਚਾਰ ਚਾਰ ਸਾਲ ਲੱਗ ਜਾਂਦੇ ਇਹਨਾਂ ਨੂੰ ਪਾਉਂਦਿਆਂ ਨੂੰ। ਅੱਜ ਪਾਓਗੇ ਵੀ ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ ਵਾਰੀ ਆਉਣੀ। ਇਸ ਕਰਕੇ ਮੈਂ ਆਪਣੇ ਹਲਕੇ ਦੇ ਵਾਸੀਆਂ ਨੂੰ, ਜਿੱਥੇ ਮੈਂ ਚਾਰ ਸੜਕਾਂ ਪਾਈਆਂ ਸੀ, ਉਹਨਾਂ ਨੂੰ ਖੁਸ਼ੀ ਜ਼ਾਹਰ ਕਰਦਾ ਕਿ ਮੈਂ ਵੇਖਿਆ ਸੀ ਕਿ ਸਾਰਾ ਇਹ ਵੀ ਬੇਟ ਦਾ ਏਰੀਆ ਸੀ, ਇਹ ਵੀ ਸੜਕ ਟੁੱਟੀ ਰਹਿੰਦੀ ਸੀ। ਇੱਧਰ ਜਿਹੜੀਆਂ ਦੋ ਬੇਟ ਦੀਆਂ ਸੜਕਾਂ ਸਨ, ਰਾਵਾਂ ਰੜਨਾ ਸ਼ਾਹਪੁਰ ਤੇ ਜਿਹੜੀ ਹੈ ਗੁਰਦੁਆਰਾ ਟਾਹਲੀ ਸਾਹਿਬ ਨੂੰ ਜਾਂਦੀ, ਇਤਿਹਾਸਕ ਗੁਰਦੁਆਰਾ, ਜਿੱਥੇ ਅੱਗੇ ਮੈਂ ਸੜਕ ਗੁਰਦੁਆਰਾ ਟਾਹਲੀ ਸਾਹਿਬ ਨੂੰ ਜੋੜੀ ਹੈ ਛੰਭ ਦੇ ਵਿੱਚੋਂ ਆਪਣੇ ਪਿੰਡ ਨੂੰ। ਤੇ ਇਹ ਸੜਕਾਂ ਗੁਰਦੁਆਰਾ ਆਪਣੇ ਦੂਜੀ ਸੜਕ, ਚੌਥੀ ਸੜਕ ਜਿਹੜੀ ਹੈ ਖੁੱਡੇ ਤੋਂ ਲੈ ਕੇ ਟਾਹਲੀ ਚੌਂਕ ਤੱਕ, ਇਹ ਸਾਰੀਆਂ ਉਸ ਟਾਈਮ ਦੀਆਂ ਪਾਸ ਨੇ। ਪੀਐਮਵਾਈ 'ਚ ਸੈਂਟਰ ਗੌਰਮੈਂਟ ਨੇ ਪਾਸ ਕੀਤੀਆਂ ਸਨ, ਸ਼ੇਅਰ ਨਹੀਂ ਸੀ ਇਹਨਾਂ ਕੋਲ, ਪੰਜਾਬ ਗੌਰਮੈਂਟ ਕੋਲ ਅੱਜ ਤੱਕ ਪਿਆ। ਮੈਂ ਬੇਨਤੀ ਕਰਦਾ ਹੁਣ ਸ਼ੇਅਰ ਪਾਓ ਤੇ ਸੜਕਾਂ ਸਾਰੀਆਂ ਬਣਨ ਤੇ ਰਿਪੇਅਰ ਵੀ ਕਰਾਓ। ਧੰਨਵਾਦ, ਜੈ ਹਿੰਦ।